ਹੈਲੋ ਦੋਸਤੋ, ਸਭ ਨੂੰ ਇੱਕ ਵਾਰੀ ਫਿਰ ਤੋਂ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ। ਇੱਕ ਹੋਰ ਮੈਂ ਨਵੀਂ ਵੀਡੀਓ ਦੇ ਵਿੱਚ ਨਵੀਂ ਵੀਡੀਓ ਨੂੰ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹਾਂ। ਤੇ ਆਓ ਅੱਜ ਆਪਾਂ ਇੱਕ ਨਵੀਂ ਗੱਲ ਸਿੱਖਾਂਗੇ। ਤੇ ਅੱਜ ਆਪਾਂ ਸਿੱਖਾਂਗੇ ਕਿ ਇੱਕ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਚੱਲ ਰਿਹਾ ਆ, ਅਸੀਂ ਇੰਡੀਆ ਦੇ ਵਿੱਚ ਦੇਖਦੇ ਹਾਂ ਕਿ ਲੋਕ ਜਿਹੜੇ ਆਪਣੇ ਆਗੂਆਂ ਨੂੰ ਛੱਡ ਕੇ, ਆਪਣੇ ਗੁਰੂ ਨੂੰ ਛੱਡ ਕੇ ਔਰ ਦੂਸਰੇ ਗੁਰੂ ਬਣਾ ਲੈਂਦੇ ਨੇ ਔਰ ਚਲੇ ਜਾਂਦੇ ਨੇ, ਠੀਕ ਹੈ, ਔਰ ਉਹਨਾਂ ਦਾ ਜਿਹੜਾ ਆ ਨਤੀਜਾ ਉਹ ਬਹੁਤ ਜ਼ਿਆਦਾ ਗਲਤ ਨਿਕਲਦਾ। ਤੇ ਆਓ ਅੱਜ ਆਪਾਂ ਸਿੱਖਾਂਗੇ ਖੁਦਾ ਦੇ ਕਲਾਮ ਦੇ ਵਿੱਚੋਂ ਪਰਮੇਸ਼ਰ ਦਾ ਵਚਨ ਜਿਹੜਾ ਆ ਉਹ ਸਾਨੂੰ ਕੀ ਕਹਿੰਦਾ ਆ ਕਿ ਇੱਕ ਅਗੁਵੇ ਦੇ ਅਧੀਨ ਹੋ ਕੇ ਚੱਲਣਾ, ਤੇ ਜਦੋਂ ਅਸੀਂ ਆਪਣੇ ਅਗੁਵੇ ਦੇ ਅਧੀਨ ਹੋ ਕੇ ਚੱਲਦੇ ਹਾਂ ਤੇ ਉਦੋਂ ਅਸੀਂ ਕਿੰਨੀ ਬਰਕਤ ਪਾਉਣੇ ਆ। ਹਾਲੇਲੂਇਆ। ਸੋ ਆਓ ਆਪਾਂ ਪੜਾਂਗੇ ਖੁਦਾ ਦੇ ਕਲਾਮ ਦੇ ਵਿੱਚੋਂ। ਅੱਜ ਅਸੀਂ ਸਿੱਖਾਂਗੇ ਪਰਮੇਸ਼ਰ ਦਾ ਵਚਨ ਜੋ ਇਬਰਾਨੀਆਂ ਦੀ ਕਿਤਾਬ ਉਹਦਾ ਤੇਰਾਂ ਅਧਿਆਇ ਤੇ ਸੱਤ ਆਇਤ ਵਿੱਚ ਲਿਖਿਆ ਹੈ। ਕਹਿੰਦਾ, ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ ਜਿਨ੍ਹਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ, ਉਹਨਾਂ ਦੀ ਚਾਲ ਦੇ ਓੜਕ ਵੱਲ ਧਿਆਨ ਕਰਕੇ ਉਹਨਾਂ ਦੀ ਨਿਹਚਾ ਦੀ ਰੀਸ ਕਰੋ। ਪਿਆਰੇ ਭੈਣੋ ਭਾਈਓ, ਅੱਜ ਅਸੀਂ ਦੇਖਦੇ ਹਾਂ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਕੰਟਰੀਆਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਅਸੀਂ ਸਟੇਟਾਂ ਦੇ ਵਿੱਚ ਵੀ ਦੇਖਦੇ ਹਾਂ। ਜਦੋਂ ਅਸੀਂ ਦੇਖਦੇ ਹਾਂ ਤਾਂ ਕੀ ਦੇਖ ਰਹੇ ਹਾਂ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਆ ਉਹ ਆਪਣੇ ਆਗੂਆਂ ਨੂੰ ਭੁੱਲ ਚੁੱਕੇ ਆ, ਉਹ ਆਪਣੇ ਆਗੂਆਂ ਨੂੰ ਛੱਡ ਜਾਂਦੇ ਨੇ ਜਿੱਥੋਂ ਉਹਨਾਂ ਨੇ ਪਰਮੇਸ਼ਰ ਦਾ ਵਚਨ ਸਿੱਖਿਆ ਹੁੰਦਾ, ਜਿੱਥੋਂ ਜਿੱਥੋਂ ਉਹਨਾਂ ਨੇ ਸਟਾਰਟ ਕੀਤਾ ਹੁੰਦਾ ਚਰਚ ਨੂੰ। ਉਹ ਲੋਕ ਪਰਮੇਸ਼ਰ ਦੇ ਵਚਨ ਤੋਂ ਦੂਰ ਹੋ ਜਾਂਦੇ ਨੇ ਤੇ ਪਰਮੇਸ਼ਰ ਦੇ ਵਚਨ ਨੂੰ ਗਲਤ ਤਰੀਕੇ ਦੇ ਨਾਲ ਲੈਣਾ ਪਸੰਦ ਕਰਦੇ ਨੇ। ਕਿਉਂਕਿ ਪਰਮੇਸ਼ਰ ਦਾ ਵਚਨ ਅੱਗੇ ਕੀ ਕਹਿੰਦਾ ਆ? ਕਹਿੰਦਾ ਤੁਸੀਂ ਰੰਗ ਬਰੰਗੀਆਂ, ਆਪਾਂ ਅੱਠ ਆਇਤ ਨੂੰ ਵੀ ਪੜਾਂਗੇ। ਕਹਿੰਦਾ ਯਿਸੂ ਮਸੀਹ ਕੱਲ ਅਤੇ ਅੱਜ ਯੁੱਗੋ ਯੁੱਗ ਇੱਕੋ ਜਿਹਾ। ਠੀਕ ਆ, ਤੁਸੀਂ ਰੰਗ ਬਰੰਗੀਆਂ ਤੇ ਓਪਰੀਆਂ ਸਿੱਖਿਆ ਨਾਲ ਭਰਮਾਏ ਨਾ ਜਾਓ, ਕਿਉਂ ਜੋ ਚੰਗਾ ਹੈ ਭਈ ਮਨ ਕਿਰਪਾ ਨਾਲ ਤਕੜਾ ਕੀਤਾ ਜਾਵੇ, ਨਾ ਭੋਜਨਾਂ ਨਾਲ ਜਿਨ੍ਹਾਂ ਤੋਂ ਉਹਨਾਂ ਦੇ ਵਰਤਣ ਵਾਲਿਆਂ ਨੂੰ ਕੁਝ ਲਾਭ ਨਹੀਂ ਹੁੰਦਾ। ਤੇ ਪਿਆਰੇ ਭੈਣੋ ਭਾਈਓ, ਅੱਜ ਅੱਜ ਦੇ ਟਾਈਮ 'ਚ ਕੀ ਹੁੰਦਾ ਕਿ ਕਈ ਵਾਰ ਇੱਕ ਵਿਸ਼ਵਾਸੀ ਆ, ਇੱਕ ਪਾਸਟਰ ਆ, ਉਹਦੇ ਤੇ ਮਿਹਨਤ ਕਰਦਾ ਆ। ਜਦੋਂ ਉਹ ਤੇ ਮਿਹਨਤ ਕਰਦਾ ਆ, ਉਹ ਇੱਕ ਜਿਵੇਂ ਪੌਦਾ ਲਗਾਉਣੇ ਆ, ਉਹ ਪੌਦੇ ਦੀ ਤਰ੍ਹਾਂ ਉਸ ਨੂੰ ਤਿਆਰ ਕਰਦਾ ਆ, ਉਸ ਨੂੰ ਪਾਣੀ ਦਿੰਦਾ, ਉਸ ਦੇ ਲਈ ਦੁਆਵਾਂ ਕਰਦਾ, ਦਿਨ ਰਾਤ ਮਿਹਨਤ ਕਰਦਾ ਉਹਦੇ ਲਈ। ਔਰ ਉਸ ਤੋਂ ਬਾਅਦ ਉਹ ਵਿਸ਼ਵਾਸੀ ਕੀ ਕਰਦਾ ਆ, ਜਦੋਂ ਕਿਤੇ ਹੋਰ ਮੀਟਿੰਗ ਦੇਖਦਾ ਆ, ਜਦੋਂ ਕਿਤੇ ਹੋਰ ਚੰਗਿਆਈਆਂ ਦੇਖਦਾ ਆ, ਤੇ ਉਧਰ ਦੀ ਵੱਲ ਭੱਜਣਾ ਸ਼ੁਰੂ ਹੋ ਜਾਂਦਾ। ਕਾਰਨ ਕੀ ਹੈ?
ਇੱਥੇ ਕਾਰਨ ਅਸੀਂ ਆਪ ਲੱਭਣਾ ਆ ਕਿ ਕਾਰਨ ਕੀ ਹੈ, ਕਿਉਂਕਿ ਉਹਨਾਂ ਉਹਨਾਂ ਲੋਕਾਂ ਨੂੰ ਜਿਹੜੀ ਵਚਨ ਦੀ ਸਮਝ ਨਹੀਂ ਆ। ਉਹਨਾਂ ਦੀ ਜਿਹੜੀ ਜ਼ਮੀਨ ਆ, ਉਹਨਾਂ ਦਾ ਜਿਹੜਾ ਸਰੀਰ ਆ, ਉਹਨਾਂ ਦੀ ਜਿਹੜੀ ਸਮਝਣ ਸ਼ਕਤੀ ਆ, ਉਹ ਨੈਗੇਟਿਵਿਟੀ ਵੱਲ ਚਲੀ ਜਾਂਦੀ ਆ। ਉਹ ਗਲਤ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਇਹ ਪਾਸਟਰ ਤੋਂ ਸਾਡੀ ਚੰਗਿਆਈ ਨਹੀਂ ਹੋਈ ਤੇ ਉਹ ਪਾਸਟਰ ਸਾਨੂੰ ਕੀ ਕਰੇਗਾ, ਦੁਆ ਕਰੇਗਾ, ਸਾਡੇ ਤੇ ਹੱਥ ਰੱਖੇਗਾ ਤੇ ਅਸੀਂ ਸ਼ਿਫਾ ਪਾ ਲਵਾਂਗੇ, ਅਸੀਂ ਚੰਗਿਆਈ ਪਾ ਲਵਾਂਗੇ। ਲੇਕਿਨ ਇੱਥੇ ਸਾਫ਼ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਸਿਖਾਉਂਦਾ ਆ ਕਿ ਯਿਸੂ ਮਸੀਹ ਕੱਲ ਅਤੇ ਅੱਜ ਯੁੱਗੋ ਯੁੱਗ ਇੱਕੋ ਜਿਹਾ। ਜਿਸ ਪਾਸਟਰ ਨੇ ਤੁਹਾਨੂੰ ਕੀ ਕੀਤਾ, ਤੁਹਾਡੇ ਲਈ ਮਿਹਨਤ ਕੀਤੀ, ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਤੁਹਾਡੇ ਲਈ ਦੁਆਵਾਂ ਕੀਤੀਆਂ ਨੇ, ਅੱਜ ਤੁਸੀਂ ਉਸ ਦੇ ਚਰਚ ਨਹੀਂ ਜਾ ਰਹੇ। ਅੱਜ ਤੁਸੀਂ ਕਿੱਥੇ ਜਾ ਰਹੇ ਹੋ? ਅੱਜ ਤੁਸੀਂ ਜਾ ਰਹੇ ਹੋ ਵੱਡੇ ਚਰਚਾਂ ਦੇ ਵਿੱਚ, ਜਿੱਥੇ ਭੀੜਾਂ ਇਕੱਠੀਆਂ ਹੁੰਦੀਆਂ ਨੇ, ਜਿੱਥੇ ਬਾਹਲੇ ਇਕੱਠ ਹੁੰਦੇ ਆ, ਤੇ ਤੁਸੀਂ ਆਪਣੇ ਆਗੂਆਂ ਨੂੰ ਭੁੱਲ ਚੁੱਕੇ ਹੋ। ਤੇ ਪਿਆਰੇ ਭੈਣੋ ਭਾਈਓ, ਪਰਮੇਸ਼ਰ ਦਾ ਵਚਨ ਸਾਫ਼ ਕਹਿੰਦਾ ਆ ਕਿ ਜਿਨ੍ਹਾਂ ਤੁਹਾਨੂੰ ਕੀ ਕੀਤਾ, ਵਚਨ ਸੁਣਾਇਆ, ਤੁਸੀਂ ਉਹਨਾਂ ਆਪਣੇ ਆਗੂਆਂ ਦੇ ਅਧੀਨ ਹੋਵੋ, ਤੁਸੀਂ ਉਹਨਾਂ ਦੀ ਆਗਿਆਕਾਰੀ ਕਰੋ। ਤੇ ਜਦੋਂ ਅਸੀਂ ਇਹਦੇ ਪੜ੍ਹਦੇ ਹਾਂ ਸਤਾਰਾਂ ਆਇਤ ਵਿੱਚ ਵੀ ਅਸੀਂ ਪੜ੍ਹਦੇ ਹਾਂ ਤਾਂ ਲਿਖਿਆ, ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਅਤੇ ਉਹਨਾਂ ਦੇ ਅਧੀਨ ਰਹੋ, ਕਿਉਂ ਜੋ ਉਹ ਉਹਨਾਂ ਵਾਂਗੂ ਜਿਨ੍ਹਾਂ ਲੇਖਾ ਦੇਣਾ ਹੈ ਤੁਹਾਡੀਆਂ ਜਾਨਾਂ ਦੇ ਨਿਮਤ ਜਾਗਦੇ ਰਹਿੰਦੇ ਹਨ। ਭਈ ਉਹ ਇਹ ਕੰਮ ਆਨੰਦ ਨਾਲ ਕਰਨ, ਨਾ ਹੌਂਕੇ ਭਰ ਭਰ ਕੇ, ਕਿਉਂ ਜੋ ਇਹ ਤੁਹਾਡੇ ਲਈ ਲਾਭਵੰਤ ਨਹੀਂ। ਦੇਖੋ ਪਰਮੇਸ਼ਰ ਦਾ ਵਚਨ ਕਿੰਨਾ ਸਾਫ਼ ਕਹਿ ਰਿਹਾ ਸਾਨੂੰ ਕਿ ਪਰਮੇਸ਼ਰ ਦਾ ਵਚਨ ਸਾਨੂੰ ਸਾਫ਼ ਦੱਸ ਰਿਹਾ ਆ ਕਿ ਜਿਹੜੇ ਪਾਸਟਰ ਨੇ ਸਾਨੂੰ ਬਪਤਿਸਮਾ ਦਿੱਤਾ, ਜਿਹੜੇ ਪਾਸਟਰ ਨੇ ਸਾਡੇ ਲਈ ਇੰਨੀਆਂ ਦੁਆਵਾਂ ਕੀਤੀਆਂ, ਸਾਨੂੰ ਸਟਾਰਟ ਕੀਤਾ, ਸਾਡੇ ਸਾਡੀ ਤੌਬਾ ਕਰਾਈ ਹੈ, ਸਾਨੂੰ ਵਚਨ ਸਿਖਾਇਆ, ਤੇ ਅੱਜ ਅਸੀਂ ਉਹਦੇ ਤੋਂ ਦੂਰ ਹੋ ਰਹੇ ਹਾਂ। ਅੱਜ ਅਸੀਂ ਦੂਜਿਆਂ ਚਰਚਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਸਾਨੂੰ ਜਿਹੜੀਆਂ ਚੀਜ਼ਾਂ ਉਹਦੀਆਂ, ਜੇ ਸਾਨੂੰ ਥੋੜ੍ਹਾ ਜਿਹਾ ਪਾਸਟਰ ਸਖਤਾਈ ਕਰਦਾ ਆ, ਸਾਡਾ ਅਗੂਆ ਸਾਨੂੰ ਥੋੜ੍ਹੀ ਸਖਤਾਈ ਕਰਦਾ ਸਾਡੇ ਤੇ, ਤੇ ਅਸੀਂ ਕੀ ਕਰ ਦਿੰਦੇ ਹਾਂ, ਉਹ ਚਰਚ ਛੱਡ ਦਿੰਦੇ ਹਾਂ ਤੇ ਅਸੀਂ ਦੂਸਰੇ ਚਰਚ ਜਾਣਾ ਸ਼ੁਰੂ ਕਰ ਦਿੰਦੇ ਹਾਂ। ਤੇ ਵਚਨ 'ਚ ਲਿਖਿਆ, ਤੁਸੀਂ ਚਿਕਨੀਆਂ ਚੋਪੜੀਆਂ ਤੇ ਗੱਲਾਂ ਦੇ ਵਿੱਚ ਨਾ ਆਓ, ਤੇ ਤੁਸੀਂ ਰੰਗ ਬਰੰਗੀਆਂ ਸਿੱਖਿਆ ਦੇ ਨਾਲ ਭਰਮਾਏ ਨਾ ਜਾਓ। ਪਿਆਰੇ ਭੈਣੋ ਭਾਈਓ, ਅੱਜ ਜਿਹੜੀਆਂ ਨੇ ਸਿੱਖਿਆਵਾਂ ਨੇ ਵਚਨ ਤੋਂ ਬਾਹਰ ਹੋ ਰਹੀਆਂ ਨੇ। ਪਰਮੇਸ਼ਰ ਦਾ ਦਾਸ ਸੰਤ ਪੌਲਸ ਲਿਖਦਾ ਆ, ਕਹਿੰਦਾ ਤੂੰ ਖਰਾ ਉਪਦੇਸ਼ ਦੇ, ਨਾ ਡਰ, ਨਾ ਘਾਬਰ, ਨਾ ਘਬਰਾ। ਅੱਜ ਲੋਕਾਂ ਨੂੰ ਖਰੇ ਉਪਦੇਸ਼ ਦੀ ਜ਼ਰੂਰਤ ਹੈ। ਤੇ ਅੱਜ ਦਾ ਜਿਹੜਾ ਵਚਨ ਹੈ ਉਹ ਮੈਂ ਤੁਹਾਨੂੰ ਖਾਸ ਕਰਕੇ ਦੱਸਣਾ ਚਾਹੁੰਦਾ ਆ ਕਿ ਜਿਹੜਾ ਤੁਸੀਂ ਆਪਣੇ ਆਗੂਆਂ ਦੇ ਅਧੀਨ ਹੋ ਜਾਓ, ਜਿਨ੍ਹਾਂ ਤੁਹਾਡੀਆਂ ਜਾਨਾਂ ਦਾ ਲੇਖਾ ਦੇਣਾ। ਉਹਨਾਂ ਆਗੂਆਂ ਨੇ ਤੁਹਾਡੀਆਂ ਜਾਨਾਂ ਦਾ ਲੇਖਾ ਦੇਣਾ ਜਿਨ੍ਹਾਂ ਤੁਹਾਨੂੰ ਸ਼ੁਰੂ ਦੇ ਵਿੱਚ ਵਚਨ ਸੁਣਾਇਆ ਸੀ, ਜਿਨ੍ਹਾਂ ਤੁਹਾਨੂੰ ਮੁੱਢ ਤੋਂ ਤੁਹਾਡੇ ਘਰ ਦੇ ਵਿੱਚ ਗਏ ਔਰ ਦੁਆਵਾਂ ਕੀਤੀਆਂ। ਉਹ ਦਿਨ ਰਾਤ ਹੁਣ ਤੱਕ ਜੇ ਤੁਸੀਂ ਆਪਣੇ ਅਗੂਏ ਨੂੰ ਛੱਡ ਗਏ ਆ, ਉਹ ਫਿਰ ਵੀ ਤੁਹਾਡੇ ਲਈ ਦੁਆਵਾਂ ਕਰਦੇ ਨੇ।
ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਆ ਕਿ ਪਰਮੇਸ਼ਵਰ ਨੇ ਇਹਨਾਂ ਦੀ ਜਾਨ ਦਾ ਲੇਖਾ ਸਾਡੇ ਤੋਂ ਲੈਣਾ ਆ। ਤੇ ਅੱਜ ਮੈਂ ਤੁਹਾਨੂੰ ਖਾਸ ਕਰਕੇ ਇਹ ਵਚਨ ਕਿਉਂ ਸੁਣਾਇਆ? ਕਿਉਂਕਿ ਪਰਮੇਸ਼ਵਰ ਨੇ ਮੇਰੇ ਜੀਵਨ ਦੇ ਵਿੱਚ ਇਹ ਗੱਲ ਪਾਈ। ਪਰਮੇਸ਼ਵਰ ਨੇ ਮੈਨੂੰ ਕਿਹਾ ਕਿ ਮੈਂ ਇਹ ਵਚਨ ਅੱਜ ਜਿਹੜਾ ਆ YouTube ਤੇ ਸਾਂਝਾ ਕਰਾਂ। ਤੇ ਜਿੰਨੇ ਵੀ ਤੁਸੀਂ ਇਸ ਵਚਨ ਨੂੰ ਸੁਣ ਰਹੇ ਹੋ, ਤੇ ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਵੱਡੀ ਬਲੇਸਿੰਗ ਦੇਵੇਗਾ ਤੇ ਤੁਹਾਨੂੰ ਪਰਮੇਸ਼ਵਰ ਇਸ ਵਚਨ ਦੇ ਦੁਆਰਾ ਇਹ ਸਮਝ ਦੇਵੇਗਾ ਕਿ ਤੁਸੀਂ ਆਪਣੇ ਆਗੂਆਂ ਦੇ ਕੋਲੇ ਵਾਪਸ ਚਲੇ ਜਾਓ, ਕਿਉਂਕਿ ਲੇਖਾ ਤੁਹਾਨੂੰ ਤੁਹਾਡੀਆਂ ਜਾਨਾਂ ਦਾ ਉਹਨਾਂ ਨੇ ਦੇਣਾ। ਉਹ ਦਿਨ ਰਾਤ ਤੁਹਾਡੇ ਲਈ ਦੁਆਵਾਂ ਕਰਦੇ ਨੇ। ਜਿਹੜਾ ਅਲੀਸ਼ਾ ਸੀਗਾ, ਅਲੀਸ਼ਾ ਨੇ ਬਰਕਤ ਕਿਵੇਂ ਪਾਈ ਸੀ? ਉਹਨੇ ਆਪਣੇ ਆਗੂ ਨੂੰ ਨਹੀਂ ਛੱਡਿਆ ਸੀਗਾ, ਉਹਨੇ ਏਲੀਆ ਨੂੰ ਨਹੀਂ ਛੱਡਿਆ ਸੀ। ਉਹਨੂੰ ਬਹੁਤਿਆਂ ਨੇ ਕਿਹਾ ਕਿ ਤੈਨੂੰ ਪਤਾ ਆ ਕਿ ਅੱਜ ਤੇਰਾ ਜਿਹੜਾ ਉਸਤਾਦ ਆ ਉਹ ਉਠਾਇਆ ਜਾਣਾ ਆ। ਉਹਨੇ ਕਿਹਾ ਹਾਂ ਮੈਨੂੰ ਪਤਾ ਆ। ਤੇ ਉਹਦੇ ਉਸਤਾਦ ਨੇ ਕਿਹਾ ਤੂੰ ਇਸ ਪਿੰਡ ਵਿੱਚ ਰੁਕ ਜਾ, ਮੈਂ ਅੱਗੇ ਜਾ ਕੇ ਆਉਣਾ ਆ। ਕਿੰਨੇ ਕਿੰਨੇ ਲੋਕਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕਿੰਨੇ ਵਾਰੀ ਏਲੀਆ ਨੇ ਵੀ ਉਹਨੂੰ ਕਿਹਾ ਸੀਗਾ, ਪਰ ਕਹਿੰਦਾ ਨਹੀਂ, ਕਹਿੰਦਾ ਮੈਂ ਤੇਰੇ ਨਾਲ ਹੀ ਜਾਵਾਂਗਾ ਜਿੱਥੇ ਵੀ ਜਾਵਾਂਗਾ। ਅੱਜ ਸਾਨੂੰ ਆਪਣੇ ਅਗੁਵੇ ਦੇ ਨਾਲ ਚੱਲਣ ਦੀ ਜ਼ਰੂਰਤ ਆ। ਅੱਜ ਸਾਨੂੰ ਆਪਣੇ ਪਾਸਟਰਾਂ ਦੇ ਨਾਲ ਚੱਲਣ ਦੀ ਜ਼ਰੂਰਤ ਆ, ਉਹਨਾਂ ਦੇ ਲਈ ਦੁਆਵਾਂ ਕਰਨ ਦੀ ਜ਼ਰੂਰਤ ਆ। ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਮਾਹੌਲ ਚੱਲ ਰਿਹਾ ਆ, ਤੇ ਅੱਜ ਦੁਆਵਾਂ ਬੜੀ ਜ਼ਰੂਰਤ ਹੈ। ਮੈਂ ਕੱਲ੍ਹ ਵੀ ਇੱਕ ਪ੍ਰਚਾਰ ਕੀਤਾ ਸੀ ਕਿ ਪ੍ਰਾਰਥਨਾ ਜਿਹੜੀ ਆ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਿਵੇਂ ਇੱਕ ਉਦਾਹਰਨ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜਾ ਯਹੋਸ਼ੂਆ ਸੀਗਾ ਉਹ ਵੀ ਮੂਸਾ ਦੇ ਬੜਾ ਅਧੀਨ ਸੀਗਾ। ਜੇ ਯਹੋਸ਼ ਜੇ ਮੂਸਾ ਮਿਲਾਪ ਵਾਲੇ ਤੰਬੂ ਦੇ ਵਿੱਚੋਂ ਬਾਹਰ ਜਾਂਦਾ ਸੀ ਤੇ ਉਹਦੀ ਜਗ੍ਹਾ ਤੇ ਯਹੋਸ਼ੂਆ ਬੈਠਦਾ ਸੀ, ਤਾਂ ਪਰਮੇਸ਼ਰ ਨੇ ਉਹਨੂੰ ਵੀ ਬਲੈਸ ਕੀਤਾ ਤੇ ਅਲੀਸ਼ਾ ਨੂੰ ਵੀ ਪਰਮੇਸ਼ਰ ਨੇ ਬਲੈਸ ਕੀਤਾ। ਏਲੀਆ ਨੇ ਜਦੋਂ ਉਹਨੂੰ ਅਲੀਸ਼ਾ ਨੇ ਏਲੀਆ ਨੂੰ ਨਹੀਂ ਛੱਡਿਆ ਤੇ ਪਰਮੇਸ਼ਰ ਨੇ ਉਹਨੂੰ ਦੁੱਗਣੀ ਬਰਕਤ ਦਿੱਤੀ ਤੇ ਦੁੱਗਣੀ ਆਸ਼ੀਸ਼ ਦਿੱਤੀ, ਦੁੱਗਣਾ ਮਸਾ ਉਹਦੇ ਉੱਤੇ ਆ ਗਿਆ। ਤੇ ਜੇ ਅੱਜ ਅਸੀਂ ਆਪਣੇ ਆਗੂ ਦੇ ਅਧੀਨ ਹੋ ਕੇ ਚੱਲਦੇ ਹਾਂ ਤੇ ਜਿਹੜਾ ਉਹਦਾ ਦੁੱਗਣਾ ਮਸਾ ਆ ਉਹ ਸਾਡੇ ਜੀਵਨਾਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਤੁਸੀਂ ਆਪਣੇ ਆਗੂਆਂ ਦੇ ਅਧੀਨ ਹੋਵੋ, ਕਿਉਂਕਿ ਉਹਨਾਂ ਨੇ ਤੁਹਾਡੀਆਂ ਜਾਨਾਂ ਦਾ ਲੇਖਾ ਦੇਣਾ। ਬਹੁਤ ਸਾਰੇ ਲੋਕ ਆ ਅੱਜ ਕੀ ਕਰਦੇ ਨੇ, ਜੇ ਇੱਥੋਂ ਸ਼ਿਫਾ ਨਹੀਂ ਮਿਲੀ, ਇਸ ਚਰਚ ਵਿੱਚੋਂ ਸ਼ਿਫਾ ਨਹੀਂ ਮਿਲੀ, ਤਾਂ ਦੂਸਰੇ ਚਰਚ ਜਾਣਾ ਸ਼ੁਰੂ ਕਰ ਦਿੰਦੇ ਨੇ। ਯਿਸੂ ਮਸੀਹ ਬਦਲਦਾ ਨਹੀਂ ਹੈ। ਉੱਥੇ ਵੀ ਉਹੀ ਯਿਸੂ ਮਸੀਹ ਆ ਔਰ ਉੱਥੇ ਵੀ ਉਹੀ ਯਿਸੂ ਮਸੀਹ ਆ, ਉਹ ਕਦੇ ਵੀ ਨਹੀਂ ਬਦਲਦਾ। ਸਿਰਫ ਤੁਹਾਡੀ ਨਿਹਚਾ ਜਿਹੜੀ ਆ ਉਹ ਉਸ ਜਗ੍ਹਾ ਤੇ ਨਹੀਂ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਪਰਮੇਸ਼ਵਰ ਦਾ ਦਾਸ ਸਾਡੇ ਲਈ ਪ੍ਰਾਰਥਨਾ ਕਰੇਗਾ ਤੇ ਤੁਸੀਂ ਚੰਗੇ ਹੋ ਜਾਓਗੇ।
ਬਰਕਤ ਚਰਚ ਬਦਲ ਕੇ ਕਦੇ ਵੀ ਨਹੀਂ ਮਿਲਦੀ। ਅਹ ਪਰਮੇਸ਼ਵਰ ਦੇ ਦਾਸ ਨੇ ਭਜ- ਭਜਨ ਗਾਇਆ, ਠੀਕ ਹੈ, ਬਰਕਤ ਚਰਚ ਬਦਲਿਆ ਨਹੀਂ ਮਿਲਣੀ, ਮਿਲਣੀ ਹੈ ਨਿਹਚਾ ਨਾਲ, ਹਨਾ। ਨਿਹਚਾ ਦੇ ਨਾਲ ਜਿਹੜੀ ਆ ਬਰਕਤ ਮਿਲਣੀ ਹੈ, ਨਿਹਚਾ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਚੰਗਿਆਈ ਆਉਣੀ ਹੈ। ਯਿਸੂ ਮਸੀਹ ਨੇ, ਪ੍ਰਭੂ ਜੀ ਨੇ ਅਹ ਬਹੁਤ ਸਾਰੇ ਲੋਕਾਂ ਨੂੰ ਕਿਹਾ, ਜਾ ਤੇਰੀ ਨਿਹਚਾ ਨੇ ਤੈਨੂੰ ਚੰਗਿਆ ਕਰ ਦਿੱਤਾ। ਲੰਗੜੇ ਨੂੰ ਕਿਹਾ, ਤੇਰੀ ਨਿਹਚਾ ਨੇ ਤੈਨੂੰ ਚੰਗਿਆ, ਅੰਨ੍ਹੇ ਨੂੰ ਕਿਹਾ, ਤੇਰੀ ਨਿਹਚਾ ਨੇ ਤੈਨੂੰ ਚੰਗਿਆ ਕਰ ਦਿੱਤਾ। ਭਿਖਾਰੀ ਨੂੰ ਕਿਹਾ, ਤੇਰੀ ਨਿਹਚਾ ਨੇ ਤੈਨੂੰ ਚੰਗਿਆ ਕਰ ਦਿੱਤਾ। ਬਹੁਤ ਸਾਰੇ ਲੋਕ ਜਿਹੜੇ ਯਿਸੂ ਦੇ ਕੋਲ ਆਏ ਤੇ ਉਹਨੇ ਇੱਕ ਹੀ ਗੱਲ ਕਹੀ ਕਿ ਤੁਹਾਡੀ ਨਿਹਚਾ ਨੇ ਤੁਹਾਨੂੰ ਚੰਗਿਆ ਕੀਤਾ। ਅੱਜ ਤੁਹਾਡੀ ਨਿਹਚਾ ਨੇ ਤੁਹਾਨੂੰ ਚੰਗਿਆ ਕਰਨਾ, ਨਾ ਕਿ ਪਾਸਟਰਾਂ ਨੇ। ਪਾਸਟਰ ਕਿਸੇ ਨੂੰ ਕੋਈ ਚੰਗਿਆਈ ਨਹੀਂ ਦੇ ਸਕਦਾ, ਮੈਂ ਕਿਸੇ ਨੂੰ ਕੋਈ ਚੰਗਿਆਈ ਨਹੀਂ ਦੇ ਸਕਦਾ, ਕੋਈ ਵੀ ਪਾਸਟਰ ਕਿਸੇ ਨੂੰ ਚੰਗਿਆਈ ਨਹੀਂ ਦੇ ਸਕਦਾ ਜਦੋਂ ਤੱਕ ਉਹਦੇ ਤੇ ਪਰਮੇਸ਼ਵਰ ਦੀ ਕਿਰਪਾ ਨਾ ਹੋਵੇ। ਸਿਰਫ ਚੰਗਿਆਈ ਪਾਸਟਰ ਨੇ ਸਿਰਫ ਦੁਆ ਕਰਨੀ ਹੈ ਔਰ ਚੰਗਿਆਈ ਸਿਰਫ ਯਿਸੂ ਨੇ ਦੇਣੀ ਹੈ। ਹਾਲੇਲੂਇਆ। ਖਾਸ ਕਰਕੇ ਜੋ ਅੱਜ ਦਾ ਵਚਨ ਹੈ, ਮੈਂ ਇਹੀ ਕ- ਇਹ ਜਿਹੜਾ ਟੌਪਿਕ ਹੈ ਕਿ ਆਪਣੇ ਆਗੂਆਂ ਦੇ ਅਧੀਨ ਹੋਵੋ ਤੇ ਤੁਸੀਂ ਬਰਕਤ ਪਾਓਗੇ। ਖੁਦਾ ਤੁਹਾਨੂੰ ਇਸ ਵਚਨ ਦੇ ਸੁਣੇ ਜਾਣ ਤੇ ਬਰਕਤ ਦੇਵੇ। God bless you. ਮੇਰੇ ਚੈਨਲ ਨੂੰ subscribe ਕਰ ਲਓ ਤੇ ਮੇਰੇ ਫੇਸਬੁੱਕ ਪੇਜ ਨੂੰ ਵੀ ਜਿਹੜਾ ਹੈਗਾ ਉਹਨੂੰ ਵੀ ਫੋਲੋ ਕਰੋ, ਤਾਂ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅ, ਹੋਰ ਜ਼ਿਆਦਾ ਵਚਨ ਨੂੰ ਸਿੱਖ ਪਾਓ ਤੇ ਖੁਦਾ ਤੁਹਾਨੂੰ ਇਸ ਵਚਨ ਦੇ ਦੁਆਰਾ ਬਲੈਸ ਕਰੇ। ਪਿਆਰੇ ਭੈਣ ਭਾਈਓ, ਤੁਹਾਨੂੰ ਹਰ ਸਮੇਂ ਖਰਾ ਵਚਨ ਸੁਣਨ ਨੂੰ ਮਿਲੇਗਾ। ਆਮੀਨ।